ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਵਿਜ਼ਿਟ ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਗੋਪੀ ਕੋਲ ਪਹੁੰਚੇ ਸੱਜਣੋ, ਇੱਕ ਵੈੜ ਲੈ ਕੇ ਆਇਆ ਏ। ਦੋ ਦੰਦ ਦੱਸਦਾ ਮੂੰਹ ਤੋਂ, ਸੂਈ ਸਵਾਈ ਆ, ਮਗਰ ਵੀ ਫੀਮੇਲ ਵੱਛੀ। ਬਾਕੀ ਗੱਲਬਾਤ ਆਪਾਂ ਬਾਈ ਗੁਰਪ੍ਰੀਤ ਨਾਲ ਕਰਦੇ ਆਂ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ?
ਚੜ੍ਹਦੀ ਕਲਾ ਜੀ ਬਾਬਾ ਜੀ।
ਓਕੇ ਰਿਪੋਰਟਾਂ?
ਮੈਂ ਨਾ ਕਿਰਪਾ ਜੀ।
ਠੀਕ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਮਮੂਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ, ਮੋਬਾਈਲ ਨੰਬਰ?
9646103834।
ਠੀਕ ਹੈ ਜੀ, ਇੱਕੋ ਵੈੜ ਹੈ?
ਹਾਂਜੀ, ਇੱਕ ਹੀ ਹੈ ਜੀ।
ਸੂਈ ਸਵਾਈ?
ਹਾਂਜੀ, ਸੂਈ।
ਕਿੰਨਾ ਮੌਕੇ ਦਾ ਦੁੱਧ?
ਮੌਕੇ ਜੀ 10 ਲੀਟਰ ਦੁੱਧ ਹੈ ਜੀ ਹਾਜ਼ਰ।
10 ਕਿਲੋ?
ਹਾਂਜੀ, ਅੱਜ ਸੂਈ ਨੂੰ ਇਹਨੂੰ ਸਤਵਾਂ ਦਿਨ ਹੋਇਆ ਜੀ।
ਤੇ ਮੂੰਹ ਤੋਂ?
ਮੂੰਹ ਤੋਂ ਦੋਂਦੀ ਜੀ, ਦੋ ਦੰਦ।
ਦੋ ਦੰਦ ਹੋ ਗਈ ਹਨਾ, ਖੁੱਲ ਗਏ, ਤੋਰ ਦਈਏ। ਲਓ ਜੀ ਸੱਜਣੋ, ਦੋ ਦੰਦ ਬਾਈ ਕਹਿੰਦਾ ਤੇ ਹਫ਼ਤਾ ਕੁ ਹੋ ਗਿਆ ਸੂਈ ਨੂੰ ਆਂਦਾ। ਲਓ ਜੀ। ਥਣ ਥੁਣ ਬੜਾ ਸੋਹਣਾ ਲੱਗਾ, ਪਹਿਲਣ ਵੱਛੀ ਸੱਜਣੋ।
ਵਾਹ ਬੜਾ ਬਾਬਾ ਜੀ।
ਅੱਛਾ ਜੀ, 10 ਕਿਲੋ ਦੁੱਧ ਤੋਂ ਸਟਾਰਟਿੰਗ ਹੀ ਹੋਈ। ਲਓ ਜੀ। ਲਿਓ ਮੋੜ ਲਿਓ। ਕੱਦ ਕਾਠ ਵੱਡਾ ਸੱਜਣੋ ਪੂਰਾ। ਲਓ ਜੀ। ਲਓ ਜੀ, ਕੀ ਬਾਤ ਹੈ। ਥਣ ਨੇੜ ਤੋਂ ਸੱਜਣੋ ਕਰ ਲਓ ਚੈੱਕ। ਤੇ ਕਿੰਨੇ ਕੁ ਦੀ ਬਾਈ ਦੇ ਲੈ ਦੇਣਾ ਕਰ ਦੇਣਾ?
ਇਹਦਾ ਬਾਬਾ ਜੀ 45,000 ਮੁੱਲ ਕਰਦੇ ਆਪਾਂ।
ਤੇ ਹਾਂ ਨਾ?
43,000 ਦੀ ਦੇ ਦਾਂਗੇ ਲਾਸਟ।
ਤੇ ਧਾਰਾਂ ਮਾਰਨੀਆਂ?
ਹਾਂਜੀ ਹਾਂਜੀ, ਧਾਰਾਂ ਮਾਰ ਦਿੰਦੇ।
ਮਾਰ ਦਈਏ। ਲਓ ਜੀ। 43,000 ਦੀ ਸੱਜਣੋ ਵੈੜ ਮਿਲੂਗੀ, ਦੋ ਦੰਦ ਆ ਵੱਛੀ ਮੂੰਹ ਤੋਂ। ਬਾਕੀ ਧਾਰਾਂ ਮਰਵਾ ਕੇ ਤੁਹਾਨੂੰ ਵਿਖਾ ਦਿੰਨੇ ਆ। ਲਓ ਜੀ, ਓਕੇ।
ਐ ਕੋਈ ਛਿੱਟ ਨਹੀਂ, ਕੋਈ ਛੱਟਾ ਨਹੀਂ, ਕੋਈ ਪੂਰ।
ਗੋਲ ਧਾਰ ਬਿਲਕੁਲ ਹਨਾ।
ਮੈਂ ਨਾ ਮੋਘੇ ਵਾਂਗੂ ਆਉਂਦੀ ਹੈ ਜੀ।
ਹਾਂ ਚਲੋ ਬਸ ਕਰੋ। ਲਓ ਜੀ, ਆਹ ਵੈੜ ਸੱਜਣੋ, ਖਰੀਦਦਾਰੀ ਤੁਸੀਂ ਆਪਣੀ ਕਰਿਓ, ਵੈੜ ਸੋਹਣੀ ਆ। ਤੇ ਲਓ ਜੀ, ਐਨੂੰ ਕਰ ਦਿਓ ਬਾਈ, ਲਾ ਦਿਓ ਮਗਰੋਂ, ਮਗਰੋਂ ਲਾਇਓ ਮਾੜਾ ਜਿਹਾ। ਲਓ ਜੀ।
ਲਓ ਜੀ, ਇੱਕ ਮਿੰਟ।
ਲਓ ਜੀ ਸੱਜਣੋ, ਕਰ ਲਓ ਥਣ ਲੇਵਾ ਚੈੱਕ।
ਹਾਂ, ਬਣਾ ਲਓ।